ਖਨੌਰੀ ਸਰਹੱਦ ਤੇ ਇੱਕ ਹੋਰ ਕਿਸਾਨ ਦੀ ਹੋਈ ਮੌਤ। ਛੇ ਫਰਵਰੀ ਨੂੰ ਬੇਟੇ ਦੇ ਵਿਆਹ ਤੋਂ ਬਾਅਦ ਹੋਇਆ ਸੀ ਅੰਦੋਲਨ 'ਚ ਸ਼ਾਮਿਲ। ਮੌਤ ਤੋਂ ਬਾਅਦ ਪਰਿਵਾਰ 'ਚ ਛਾਈ ਸੋਗ ਦੀ ਲਹਿਰ। ਖਨੌਰੀ ਸਰਹੱਦ ਤੇ ਚੱਲ ਰਹੇ ਕਿਸਾਨੀ ਅੰਦੋਲਨ ਦੌਰਾਨ ਦੇਰ ਰਾਤ ਤੀਜੇ ਕਿਸਾਨ ਦੀ ਮੌਤ ਹੋ ਗਈ। ਉਸ ਦੀ ਪਛਾਣ ਦਰਸ਼ਨ ਸਿੰਘ ਵਜੋਂ ਹੋਈ ਹੈ, ਜੋ ਬਠਿੰਡਾ ਦੇ ਪਿੰਡ ਅਮਰਗੜ੍ਹ ਦਾ ਰਹਿਣ ਵਾਲਾ ਹੈ। ਬਾਹਠ ਸਾਲਾ ਦਰਸ਼ਨ ਸਿੰਘ ਦੀ ਮੌਤ ਅਥਰੂ ਗੈਸ ਦੇ ਸਾਹ ਲੈਣ ਨਾਲ ਦਮ ਘੁੱਟਣ ਕਾਰਨ ਹੋਈ ਦੱਸੀ ਜਾ ਰਹੀ ਹੈ, ਜਿਸ ਦੀ ਲਾਸ਼ ਪੋਸਟਮਾਰਟਮ ਤੋਂ ਬਾਅਦ ਪਰਿਵਾਰ ਨੂੰ ਸੌਂਪ ਦਿੱਤੀ ਜਾਵੇਗੀ। ਮ੍ਰਿਤਕ ਕਿਸਾਨ ਦਰਸ਼ਨ ਸਿੰਘ ਦੇ ਪਰਿਵਾਰ ਵਿੱਚ ਇੱਕ ਲੜਕਾ ਤੇ ਇੱਕ ਲੜਕੀ ਹੈ। ਲੜਕੇ ਸੁਖਪ੍ਰੀਤ ਦਾ ਵਿਆਹ ਪੰਦਰਾਂ ਦਿਨ ਪਹਿਲਾਂ ਹੋਇਆ ਸੀ। ਉਸ ਦਾ ਪਰਿਵਾਰ ਸੱਤ ਏਕੜ ਜ਼ਮੀਨ ਤੇ ਖੇਤੀ ਕਰਕੇ ਗੁਜ਼ਾਰਾ ਕਰਦਾ ਸੀ ਤੇ ਉਸ ਦੇ ਪਰਿਵਾਰ ਦੇ ਸਿਰ ਕਰੀਬ ਦਸ ਲੱਖ ਰੁਪਏ ਦਾ ਕਰਜ਼ਾ ਵੀ ਹੈ। ਦੱਸ ਦਈਏ ਕਿ ਖਨੌਰੀ ਬਾਰਡਰ ਤੇ ਹੁਣ ਤੱਕ ਹੋਈ ਇਹ ਤੀਜੀ ਮੌਤ ਹੈ। ਮ੍ਰਿਤਕ ਕਿਸਾਨ ਦੇ ਭਤੀਜੇ ਨੇ ਦੱਸਿਆ ਕਿ ਜਦੋਂ ਦਿੱਲੀ ਚਲੋ ਅੰਦੋਲਨ ਸ਼ੁਰੂ ਹੋਇਆ ਸੀ ਤਾਂ ਪਿਛਲੀ ਲਹਿਰ ਵਾਂਗ ਇਸ ਵਾਰ ਵੀ ਦਰਸ਼ਨ ਸਿੰਘ ਸ਼ੁਰੂ ਵਿੱਚ ਹੀ ਅੰਦੋਲਨ 'ਚ ਸ਼ਾਮਿਲ ਹੋਇਆ। ਉਹ ਖਨੌਰੀ ਸਰਹੱਦ ਤੇ ਕਿਸਾਨਾਂ ਦੇ ਹੱਕਾਂ ਲਈ ਲੜ ਰਿਹਾ ਸੀ, ਪਰ ਹਰਿਆਣਾ ਪੁਲਿਸ ਵੱਲੋਂ ਸੁੱਟੇ ਗਏ ਅਥਰੂ ਗੈਸ ਦੇ ਗੋਲਿਆਂ ਦੇ ਧੂੰਏਂ ਕਾਰਨ ਦਰਸ਼ਨ ਸਿੰਘ ਦੀ ਸਿਹਤ ਵਿਗੜੀ ਤੇ ਹਸਪਤਾਲ ਲਿਜਾਂਦੇ ਸਮੇਂ ਉਸ ਦੀ ਮੌਤ ਹੋ ਗਈ। ਪਰਿਵਾਰ ਵਾਲਿਆਂ ਨੂੰ ਰਾਤ ਦਸ ਵਜੇ ਉਸ ਦੀ ਮੌਤ ਦੀ ਸੂਚਨਾ ਮਿਲੀ। ਪਰਿਵਾਰ ਮੁਤਾਬਿਕ ਉਸ ਨੂੰ ਕੋਈ ਬਿਮਾਰੀ ਨਹੀਂ ਸੀ, ਉਹ ਬਿਲਕੁਲ ਤੰਦਰੁਸਤ ਸੀ। ਮ੍ਰਿਤਕ ਕਿਸਾਨ ਦਰਸ਼ਨ ਸਿੰਘ ਆਪਣੇ ਪਿੱਛੇ ਆਪਣੀ ਪਤਨੀ, ਪੁੱਤਰ ਤੇ ਬੇਟੀ ਨੂੰ ਛੱਡ ਗਿਆ। ਕਿਸਾਨ ਦੀ ਮੌਤ ਤੋਂ ਬਾਅਦ ਪਰਿਵਾਰ ਦੇ ਵਿੱਚ ਸੋਗ ਦੀ ਲਹਿਰ ਹੈ।
ਮੇਰਾ ਭਾਈ ਸੀ ਛੋਟਾ ਜੀ।
ਮੇਰਾ ਭਰਾ ਲੱਗਦਾ।
ਅੱਛਾ, ਤੁਹਾਨੂੰ ਕਦੋਂ ਇਤਲਾਹ ਮਿਲੇਗੀ?
ਸਾਨੂੰ ਸਾਨੂੰ ਜੀ ਰਾਤ ਗਿਆਰਾਂ ਵਜੇ ਅਸੀਂ ਵਿਆਹ ਤੇ ਗਏ ਸੀ।
ਹੂੰ।
ਉਦੋਂ ਗਿਆਰਾਂ ਵਜੇ ਤਲਾਹ ਮਿਲੀ ਹੈ।
ਕਿੰਨੇ ਟਾਈਮ ਤੋਂ ਗਏ ਸੀ ਘਰ? ਕਿੰਨ ਕਿੰਨੇ ਟਾਈਮ ਤੋਂ ਗਏ ਹੋਏ ਸੀ ਘਰੋਂ?
ਇੱਥੋਂ ਘਰੋਂ ਘਰੋਂ
ਹਾਂ
ਉਦੋਂ ਹੀ ਗਏ ਸੀ ਜੀ ਉਹਦਾ।
ਘਰੋਂ ਅਸੀਂ ਤੁਰੇ ਸੀ ਇੱਥੋਂ ਜੀ ਅ, ਤਿੰਨ ਵਜੇ।
ਨਹੀਂ, ਉਹ ਦ- ਦਰਸ਼ਨ ਸਿੰਘ ਜੀ,
ਹਾਂ ਹਾਂ
ਹਾਂ,
ਉਹ ਤਾਂ ਉਦੋਂ ਹੀ ਗਏ ਸੀ ਜੀ ਉੱਥੇ।
ਹਾਂ
ਉਹਦੇ ਦੇ ਉਹਨੂੰ ਹੋ ਗਏ ਅੱਜ ਤਿੰਨ ਦਿਨ ਹੋ ਗਏ ਜੀ, ਤਿੰਨ ਦਿਨ ਹੋ ਗਏ ਦਰਸ਼ਨ ਸਿੰਘ ਨੂੰ।
ਹਾਂ। ਤਾਂ ਪਹਿਲਾਂ ਵਾਲੇ ਸੰਘਰਸ਼ 'ਚ ਵੀ ਗਏ ਸ਼ਾਮਲ ਸੀਗੇ?
ਹੈ, ਹਾਂ,
ਹਾਂ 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 ਹਾਂ, ਪਹਿਲਾਂ ਜਿਹੜੇ ਪਿਛਲੇ ਸਾਲਾਂ 'ਚ ਲੱਗੇ ਉੱਥੇ ਉੱਥੇ ਵੀ ਜਾ ਕੇ ਆਏ ਤਿੰਨ ਚਾਰ
ਹੂੰ।
ਉੱਥੇ ਵੀ ਜਾ ਕੇ
ਵਾਰ।
ਤੁਹਾਡਾ ਤੁਹਾਡੇ ਛੋਟੇ ਬ੍ਰਦਰ ਸੀਗੇ, ਵੱਡੇ ਸੀ ਉਹ?
ਪਹਿਲਾਂ ਵੀ ਜਾ ਕੇ। ਛੋਟੇ ਸੀ ਮੈਥੋਂ।
ਛੋਟੇ ਸੀਗੇ। ਹੂੰ
ਹਾਂ, ਛੋਟੇ ਸੀ, ਮੈਂ ਵੱਡਾ।
ਹੂੰ। ਤਾਂ ਕੀ ਕੀ ਮੰਗ ਕੀ ਕਰਦੇ ਹੋ ਸਰਕਾਰਾਂ ਤੋਂ ਇਸ ਤਰ੍ਹਾਂ ਦੇ, ਜਿਵੇਂ ਕਿਸਾਨਾਂ ਦੀ ਹਰ ਲਗਾਤਾਰ ਹੁਣ ਚੌਥੀ ਡੈਥ ਹੋ ਗਈ, ਤਾਂ ਕੀ ਮੰਗ ਕੀ ਕਰਦੇ ਹੋ ਸਰਕਾਰਾਂ ਤੋਂ? ਇਹ ਕਿਸ ਤਰ੍ਹਾਂ ਦੇ ਤੁਹਾਡੀ ਜਿਹੜੀ ਮੰਗ ਹੈ ਮੰਨਣੀ ਚਾਹੀਦੀ?
ਜੇ ਇਹ ਜਿਹੀਆਂ ਉਹਨਾਂ ਨੇ ਜੀ ਮੰਗਾਂ ਸਰਕਾਰਾਂ ਦੀਆਂ ਉਹੋ ਜਿਹੀਆਂ ਕਰ ਦੇਣ, ਸਾਡੀ ਕਾਹਦੀ ਮੰਗ ਆ?
ਹੂੰ।
ਸਾਡਾ ਬੰਦਾ ਹੀ ਉੱਠ ਗਿਆ, ਸਾਡਾ ਬੰਦਾ ਹੀ ਉੱਠ ਗਿਆ।
ਉਹੀ ਗੱਲ। ਹੂੰ।
ਮੇਰਾ ਨਾਮ ਹਰਜਸ ਸਿੰਘ ਹੈ ਜੀ। ਜੀ ਉਹ ਅੱਜ ਡੈਥ ਹੋਈ ਹੈ, ਇਹ ਮੇਰੇ ਚਾਚਾ ਜੀ ਸੀ।
ਤਾਂ ਕਿੰਨੇ ਘਰੋਂ ਕੀ ਕਹਿ ਕੇ ਗਏ ਸੀ, ਕਿੰਨੇ ਟਾਈਮ ਤੇ ਗਏ ਸੀ?
ਇਹ ਬਾਰਾਂ ਤਰੀਕ ਦੇ ਗਏ ਹੋਏ ਸੀਗੇ।
ਹੂੰ
ਬਸ ਕਹਿੰਦੇ ਸੀ ਖਤਮ ਕਰਕੇ ਮੁੜਾਂਗੇ ਅੰਦੋਲਨ, ਪਰ ਆਪਦੀ ਜ਼ਿੰਦਗੀ ਖਤਮ ਕਰਕੇ।
ਹੂੰ। ਪੂਰੇ ਪਰਿਵਾਰ ਚੋਂ ਇਕੱਲੇ ਹੀ ਗਏ ਸੀ?
ਹਾਂਜੀ, ਸਾਡੇ ਪਰਿਵਾਰ ਚੋਂ ਇਕੱਲੇ ਗਏ ਸੀ।
ਹੂੰ। ਪਿੰਡ 'ਚ ਹੋਰ ਵੀ ਕੋਈ?
ਹਾਂ, ਪਿੰਡ ਚੋਂ ਬਹੁਤ ਕਈ ਬੰਦੇ ਜਾਂਦੇ ਜੀ।
ਹੂੰ। ਤਾਂ ਤੁਹਾਨੂੰ ਕਦੋਂ ਇਤਲਾਹ ਮਿਲੀ ਇਸ?
ਸਾਨੂੰ ਰਾਤ ਦਸ ਕੁ ਵਜੇ ਇਤਲਾਹ ਮਿਲੀ ਸੀ।
ਕਿੰਨੀ ਕੁ ਉਮਰ ਸੀ ਇਹਨਾਂ ਦੀ?
ਇਹਨਾਂ ਦੀ ਉਮਰ ਸੱਠ ਕੁ ਸਾਲ ਦੀ ਸੀ, ਸੱਠ ਤੋਂ ਬਾਹਠ ਸਾਲ।
ਪਰਿਵਾਰ 'ਚ ਪਰਿਵਾਰ 'ਚ ਹੋਰ ਕੌਣ ਕੌਣ ਹੈ?
ਪਰਿਵਾਰ ਚੋਂ ਬੇਟਾ, ਬੇਟੀ ਤੇ ਇੱਕ ਪਤਨੀ ਇਹਨਾਂ ਦੀ।
ਮੈਰਿਡ ਹੈ?
ਬੇਟਾ ਬੇਟੀ ਮੈਰਿਡ ਆ, ਬੇਟੇ ਦੀ ਮੈਰਿਡ ਨੂੰ ਸਿਰਫ ਪੰਦਰਾਂ ਦਿਨ ਹੀ ਹੈ।
ਪੰਦਰਾਂ ਦਿਨ।
ਹਾਂਜੀ।
ਘਰ ਦਾ ਗੁਜ਼ਾਰਾ ਕਿਵੇਂ ਚੱਲਦਾ ਸੀ?
ਘਰ ਦਾ ਗੁਜ਼ਾਰਾ ਖੇਤੀਬਾੜੀ ਹੈ, ਸੱਤ ਕਿੱਲੇ ਉਹਦੇ ਸਿਰ 'ਤੇ ਚੱਲ ਰਿਹਾ।
ਹੂੰ ਹੂੰ ਤੇ ਮੁੰਡਾ ਕੀ ਕੰਮ ਕਰਦਾ ਇਹਨਾਂ ਦਾ?
ਮੁੰਡਾ ਖੇਤੀਬਾੜੀ ਕਰਦੇ।
ਖੇਤੀਬਾੜੀ ਕਰਦਾ।
ਹਾਂਜੀ।
ਤੇ ਮਿਸਿਜ ਹੈਗੇ ਇਹਨਾਂ ਦੇ?
ਹਾਂਜੀ, ਮਿਸਿਸ ਹੈਗੇ ਜੀ।
ਹੂੰ ਤਾਂ ਹੁਣ ਤੁਹਾਨੂੰ ਅਹ, ਇਸ ਤੋਂ ਪਹਿਲਾਂ ਜਿਹੜਾ ਅੰਦੋਲਨ ਸੀ ਉਸ ਤੇ ਵੀ ਗਏ ਸੀ?
ਹਾਂਜੀ, ਉਹਦੇ ਵੀ ਇੱਕ ਮਹੀਨਾ ਲਗਾਤਾਰ ਲਾ ਕੇ ਆਏ ਸੀਗੇ ਕੰਟੀਨਿਊ ਉੱਥੇ।
ਤਾਂ ਹੁਣ ਬੋਡੀ ਕਦੋਂ ਤੱਕ ਆਊਗੀ?
ਬੋਡੀ ਅੱਜ ਸ਼ਾਮ ਨੂੰ ਪੰਜ ਵਜੇ ਤੱਕ ਆ ਜੂਗੀ।
ਤਾਂ ਕੋਈ ਮੁਆਵਜ਼ੇ ਦੀ ਸਰਕਾਰ ਵੱਲੋਂ ਕੋਈ
ਬਸ ਕੁਛ ਇਹਦੇ ਬਾਰੇ ਕੁਛ ਨਹੀਂ ਕਹਿ ਸਕਦੇ।
ਮੰਗ?
ਬਸ ਸਾਡੀ ਮੰਗ ਇਹ ਵੀ ਧਰਨਾ ਖਤਮ ਹੋਏ, ਕਿਸੇ ਕਾਰਨ ਕਰਕੇ ਜਿਹੜੇ ਰੋਜ਼ ਮਾਵਾਂ ਦੇ ਪੁੱਤ ਮਰਦੇ ਉਹ ਨਾ ਮਰਨ।
ਹੂੰ ਹੂੰ
ਅੱਜ ਸਾਡਾ ਘਰ ਤਾਂ ਬਰਬਾਦ ਹੋਇਆ ਹੀ ਹੈ, ਕਿਸੇ ਹੋਰ ਧੀ ਪੁੱਤ ਨਾ ਹੋਵੇ।
ਹੂੰ ਤਾਂ ਪਿੰਡ ਦੇ ਲੋਕ ਆ ਗਏ ਹੋਣਗੇ?
ਹਾਂਜੀ ਹਾਂਜੀ, ਪਿੰਡ ਦੇ ਲੋਕ ਰਾਤ ਦੇ ਆ ਰਹੇ ਸਾਡੇ ਕੋਲ।
ਹੂੰ।